ਦੋਸਤੋ, ਇੱਕ ਗੀਤ ਬਹੁਤ ਮਸ਼ਹੂਰ ਹੋਇਆ ਸੀ ਕਿ ਤੇਰਾ ਚਾਰ ਦਿਨਾਂ ਦਾ ਮੋਹ ਚੰਦਰਾ, ਮੇਰੀ ਉਮਰ ਖੋ ਗਿਆ ਸਾਰੀ। ਤੇ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਦਾ ਇਹੀ ਹਾਲ ਆ, ਹਲੇ ਪਿਆਰ ਹੋਏ ਨੂੰ ਚਾਰ ਦਿਨ ਨਹੀਂ ਹੋਏ ਹੁੰਦੇ ਕਿ ਇਹੋ ਇਹੋ ਜਿਹੇ ਖੌਫਨਾਕ ਕਦਮ ਉਠਾਉਂਦੇ ਨੇ, ਬੰਦੇ ਦਾ ਸੋਚ ਕੇ ਮਨ ਦਹਿਲ ਜਾਂਦਾ ਆ। ਇੱਕ ਕੁੜੀ ਨੇ, ਜਿਹਦਾ ਨਾਂ ਰੋਸ਼ਨੀ ਦੱਸਿਆ ਜਾ ਰਿਹਾ, ਇਹੋ ਜਿਹਾ ਖੌਫਨਾਕ ਕਦਮ ਉਠਾਇਆ। ਇਹਨਾਂ ਇਹ ਕੁੜੀ ਨੂੰ ਛੇ ਕੁ ਮਹੀਨੇ ਪਹਿਲਾਂ ਇੰਸਟਾਗ੍ਰਾਮ ਤੇ ਕੋਈ ਮੁੰਡਾ ਮਿਲਿਆ, ਮੁੰਡੇ ਦੇ ਨਾਲ ਚੈਟ ਕਰਨੀ ਸ਼ੁਰੂ ਕਰ ਦਿੱਤੀ, ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਹੌਲੀ ਹੌਲੀ ਇਹਨਾਂ ਦੀ ਦੋਸਤੀ ਵਧੀ, ਦੋਸਤੀ ਤੋਂ ਮੁੜ ਕੇ ਇਹ ਮੁੰਡਾ ਕੁੜੀ ਦੋਨੇ ਪਿਆਰ ਕਰਨ ਲੱਗੇ ਤੇ ਫਿਰ ਇਹਨਾਂ ਦਾ ਮਿਲਣਾ ਵਰਤਣਾ ਸ਼ੁਰੂ ਹੋ ਗਿਆ। ਇਹ ਜਿਹੜਾ ਮੁੰਡਾ ਏ, ਇਹ ਕਿਰਾਏ ਦਾ ਮਕਾਨ ਲੈ ਕੇ, ਕਿਰਾਏ ਦਾ ਘਰ ਲੈ ਕੇ ਉਸ ਮਕਾਨ ਦੇ ਅੰਦਰ ਰਹਿੰਦਾ ਸੀ, ਨਾਲ ਇਹਦੇ ਕੁਝ ਦੋਸਤ ਰਹਿੰਦੇ ਸੀ ਤੇ ਕੁੜੀ ਇਹਨਾਂ ਨਾਲ ਮਿਲਦੀ ਵਰਤਦੀ ਸੀ। ਹੌਲੀ ਹੌਲੀ ਕੀ ਹੁੰਦਾ ਕਿ ਜਿਹੜੀ ਇਹ ਰੋਸ਼ਨੀ ਆ ਤੇ ਮੁੰਡਾ, ਉਹਦੇ ਵਿੱਚ ਮਾੜਾ ਮੋਟਾ ਕੋਈ ਲੜਾਈ ਝਗੜਾ ਹੁੰਦਾ। ਪਹਿਲਾਂ ਤਾਂ ਸਭ ਕੁਝ ਵਧੀਆ ਚੱਲੀ ਜਾਂਦਾ, ਅਚਾਨਕ ਹੀ ਇਹਨਾਂ ਵਿੱਚ ਕੋਈ ਲੜਾਈ ਝਗੜਾ, ਦੋ ਕੁ ਦਿਨ ਪਹਿਲਾਂ ਇਹਨਾਂ ਵਿੱਚ ਕੋਈ ਲੜਾਈ ਝਗੜਾ ਹੋਇਆ ਤਾਂ ਜਿਹੜੀ ਰੋਸ਼ਨੀ ਸੀ ਉਹਨੂੰ ਮੁੰਡੇ ਨੇ ਬਲੌਕ ਕਰਤਾ। ਗੁੱਸੇ ਦੇ ਵਿੱਚ ਆ ਕੇ ਮੁੰਡੇ ਨੇ ਕੁੜੀ ਦੇ ਨੰਬਰ ਬਲੌਕ ਕਰਤੇ, WhatsApp ਤੋਂ, ਇੰਸਟਾ ਤੋਂ, ਹਰ ਥਾਂ ਤੋਂ ਉਹਨੂੰ ਬਲੌਕ ਕਰਤਾ। ਕੁੜੀ ਦਾ ਫੋਨ ਨਹੀਂ ਲੱਗਦਾ ਸੀ ਮੁੰਡੇ ਨੂੰ, ਉਹ ਫੋਨ ਟਰਾਈ ਕਰਦੀ ਸੀ, ਹੋਰਾਂ ਨੰਬਰਾਂ ਤੋਂ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੁੰਡੇ ਨੇ ਗੁੱਸੇ ਦੇ ਵਿੱਚ ਆ ਕੇ ਕੁੜੀ ਦੇ ਨਾਲ ਗੱਲ ਕਰਨੀ ਬੰਦ ਕਰ ਦਿੱਤੀ। ਕੁੜੀ ਨੂੰ ਮੁੰਡੇ ਤੇ ਇੰਨਾ ਜ਼ਿਆਦਾ ਗੁੱਸਾ ਆਇਆ ਕਿ ਕੁੜੀ ਮੁੰਡੇ ਦੇ ਘਰ ਚਲੀ ਆਉਂਦੀ ਆ। ਮੁੰਡੇ ਦੇ ਘਰ ਆ ਕੇ ਕੁੜੀ ਮੁੰਡੇ ਦੇ ਨਾਲ ਗੱਲ ਕਰਦੀ ਆ, ਬਹਿਸ ਕਰਦੀ ਆ। ਉਹ ਉਹਨੂੰ ਕਹਿੰਦੀ, ਮੈਨੂੰ ਆਪਦਾ ਫੋਨ ਚੈੱਕ ਕਰਾ, ਮੈਨੂੰ ਫੋਨ ਦਿਖਾ। ਕੁੜੀ ਨੂੰ ਸ਼ੱਕ ਹੋ ਗਿਆ ਕਿ ਮੁੰਡਾ ਮੈਨੂੰ ਇਹਨੇ ਬਲੌਕ ਕਰਤਾ, ਸ਼ਾਇਦ ਇਹਨੇ ਕਿਸੇ ਹੋਰ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਆ। ਇਹੀ ਹੁੰਦਾ ਜਦੋਂ ਕੋਈ ਦੋ ਵਿਅਕਤੀ ਲੜ ਪੈਂਦੇ ਆ ਤਾਂ ਉਹਨਾਂ ਨੂੰ ਅਕਸਰ ਹੀ ਇਹ ਗਲਤਫਹਿਮੀ ਹੁੰਦੀ ਆ ਕਿ ਜਿਹਨੂੰ ਅਸੀਂ ਪਿਆਰ ਕਰਦੇ ਆ ਉਹ ਕਿਸੇ ਹੋਰ ਦੇ ਨਾਲ ਹੁਣ ਗੱਲਬਾਤ ਵਿੱਚ ਪੈ ਗਿਆ, ਇਸੇ ਕਰਕੇ ਮੈਨੂੰ ਇਗਨੋਰ ਕਰ ਰਿਹਾ। ਕਈ ਵਾਰ ਇਹ ਕਾਰਨ ਹੁੰਦੇ ਵੀ ਆ, ਪਰ ਜ਼ਰੂਰੀ ਨਹੀਂ ਹਰ ਵਾਰੀ ਇਹੀ ਕਾਰਨ ਹੋਣ, ਬਹੁਤੀ ਵਾਰ ਇਹ ਕਾਰਨ ਨਹੀਂ ਹੁੰਦੇ। ਕੋਈ ਗੱਲ ਹੀ ਇਹੋ ਜਿਹੀ ਹੋ ਜਾਂਦੀ ਆ, ਮਨਮੁਟਾਵ ਹੀ ਇਹੋ ਜਿਹੇ ਹੋ ਜਾਂਦੇ ਆ ਕਿ ਉਹਨਾਂ ਨੂੰ ਲੱਗਦਾ ਕਿ ਇਹ ਬੰਦਾ ਮੇਰੇ ਵਾਸਤੇ, ਕੁੜੀ ਨੂੰ ਲੱਗਦਾ ਇਹ ਮੁੰਡਾ ਮੇਰੇ ਵਾਸਤੇ ਠੀਕ ਨਹੀਂ, ਮੁੰਡੇ ਨੂੰ ਲੱਗਦਾ ਇਹ ਕੁੜੀ ਮੇਰੇ ਵਾਸਤੇ ਠੀਕ ਨਹੀਂ, ਅਸੀਂ ਅੱਗੇ ਚੱਲ ਕੇ ਸ਼ਾਇਦ ਸਾਡੀ ਨਿਭਣੀ ਨਹੀਂ, ਬਣਨੀ ਨਹੀਂ। ਕਈ ਵਾਰੀ ਵਾਰੀ ਇਹੋ ਜਿਹੇ ਰੀਜਨ ਵੀ ਹੋ ਜਾਂਦੇ, ਹਰ ਵਾਰੀ ਕੋਈ ਮੁੰਡਾ ਕੁੜੀ ਕਾਰਨ ਨਹੀਂ ਹੁੰਦਾ। ਪਰ ਕੁੜੀ ਉੱਥੇ ਝਗੜਾ ਕਰਨ ਲੱਗੀ ਮੁੰਡੇ ਦੇ ਨਾਲ, ਉਹਨਾਂ ਦੀ ਬਹਿਸ ਇੰਨੀ ਜ਼ਿਆਦਾ ਵਧੀ ਕਿ ਕੁੜੀ ਆਪਦੇ ਨਾਲ ਚਾਕੂ ਲੈ ਕੇ ਆਈ ਸੀ। ਪੁਲਿਸ ਦਾ ਕਹਿਣਾ ਕਿ ਕੁੜੀ ਪਹਿਲਾਂ ਹੀ ਮਾਨਸਿਕ ਤੌਰ ਤੇ ਤਿਆਰ ਹੋ ਕੇ ਆਈ ਸੀ ਕਿ ਜੇਕਰ ਮੁੰਡੇ ਨੇ ਮੇਰੀ ਗੱਲ ਨਾ ਸੁਣੀ, ਨਾ ਮੰਨੀ, ਤਾਂ ਮੈਂ ਇਹਨੂੰ ਮਾਰ ਹੀ ਮੁਕਾਉਣਾ। ਤਾਂ ਉਦੋਂ ਹੀ ਪਤਾ ਲੱਗਾ, ਮੁੰਡੇ ਦਾ ਦੋਸਤ ਜਿਹੜਾ ਰੂਮਮੇਟ ਸੀ, ਉਹ ਕਹਿੰਦਾ ਵੀ ਕੁੜੀ ਨੇ ਆ ਕੇ ਪਹਿਲਾਂ ਕਮਰਾ ਨੌਕ ਕੀਤਾ, ਖਟਖਟਾਇਆ, ਅਸੀਂ ਦਰਵਾਜ਼ਾ ਖੋਲ੍ਹਿਆ, ਕੁੜੀ ਆਈ ਅੰਦਰ। ਜਦੋਂ ਕੁੜੀ ਅੰਦਰ ਆਈ ਤੇ ਉਹ ਕਹਿੰਦਾ ਮੇਰੇ ਦੋਸਤ ਨੂੰ ਉਹਨੇ ਬਾਹਰ ਬੁਲਾ ਲਿਆ। ਪਹਿਲੀ ਵਾਰ ਹੀ ਮੈਂ ਵੇਖੀ ਸੀ, ਕਹਿੰਦਾ ਉਹ, ਮੈਨੂੰ ਪਤਾ ਨਹੀਂ ਸੀ ਉਹਦੇ ਬਾਰੇ ਕੁਝ ਵੀ। ਕਹਿੰਦਾ ਉਹਦੇ ਨਾਲ ਦੂਰ ਤੋਂ ਮੈਂ ਦੇਖ ਰਿਹਾ ਸੀ, ਉਹਦੇ ਨਾਲ ਬਹਿਸ ਹੋ ਰਹੀ ਸੀ।
ਬਹਿਸ ਹੁੰਦੇ ਹੁੰਦੇ ਕਹਿੰਦਾ ਅਚਾਨਕ ਹੀ ਪਤਾ ਲੱਗਾ ਵੀ ਉਹ ਹੱਥੋਂ ਪਾਈ ਹੋ ਗਏ ਤੇ ਕੁੜੀ ਨੇ ਚਾਕੂਆਂ ਦੇ ਨਾਲ ਮੁੰਡੇ ਦੇ ਦਿਲ ਤੇ ਵਾਰ ਕੀਤੇ। ਇੰਨੇ ਜ਼ਿਆਦਾ ਵਾਰ ਕੀਤੇ ਕਿ ਮੁੰਡੇ ਦੀ ਮੌਤ ਹੋ ਗਈ। ਪੁਲਿਸ ਬੁਲਾਈ ਗਈ, ਪਰ ਕੁੜੀ ਉੱਥੋਂ ਗਈ ਨਹੀਂ, ਮੁੰਡੇ ਦੀ ਲਾਸ਼ ਕੋਲੇ ਬੈਠੀ ਰਹੀ, ਉਹਨੂੰ ਵੇਖਦੀ ਰਹੀ। ਐਂਬੂਲੈਂਸ ਵਿੱਚ ਪਾ ਕੇ ਮੁੰਡੇ ਨੂੰ ਹਸਪੀਟਲ ਅੰਦਰ ਲਿਜਾਇਆ ਗਿਆ, ਉਸੇ ਹੀ ਐਂਬੂਲੈਂਸ ਵਿੱਚ ਕੁੜੀ ਮੌਜੂਦ ਰਹੀ। ਐਂਬੂਲੈਂਸ ਵਿੱਚ ਵੀ ਦੱਸਿਆ ਜਾ ਰਿਹਾ ਕਿ ਟਿਕ ਟਿਕੀ ਲਗਾ ਕੇ ਉਹ ਮੁੰਡੇ ਦੀ ਲਾਸ਼ ਨੂੰ ਹੀ ਦੇਖਦੀ ਰਹੀ। ਵੀਡੀਓ ਬਣੀ ਆ ਬਕਾਇਦਾ, ਉਹ ਮੁੰਡੇ ਦੀ ਲਾਸ਼ ਨੂੰ ਦੇਖਦੀ ਰਹੀ। ਫਿਰ ਪੁਲਿਸ ਨੇ ਰੂਮਮੇਟ ਤੋਂ ਪੁੱਛਿਆ, ਉਹ ਕੁੜੀ ਨੂੰ ਅਰੈਸਟ ਕੀਤਾ। ਕੁੜੀ ਤੋਂ ਪੁੱਛਿਆ ਗਿਆ ਕਿ ਕਾਰਨ ਦੱਸ। ਕੁੜੀ ਕਹਿੰਦੀ ਹਾਂ ਜੀ, ਮੇਰੇ ਤੇ ਇਹਦਾ ਪਿਆਰ ਸੀ, ਇਹਨੇ ਅਚਾਨਕ ਮੈਨੂੰ ਬਲੌਕ ਕਰਤਾ, ਮੈਨੂੰ ਸ਼ੱਕ ਹੋਇਆ ਕਿ ਇਹਦੀ ਕਿਸੇ ਹੋਰ ਕੁੜੀ ਦੇ ਨਾਲ ਗੱਲ ਹੋ ਗਈ ਆ, ਇਸੇ ਕਰਕੇ ਵੀ ਇਹਨੇ ਮੈਨੂੰ ਬਲੌਕ ਕੀਤਾ, ਮੈਂ ਇਹ ਸਹਿ ਨਹੀਂ ਸਕੀ, ਗੁੱਸੇ ਦੇ ਵਿੱਚ ਆ ਕੇ ਮੈਂ ਇਹ ਮੁੰਡੇ ਦੇ ਚਾਕੂਆਂ ਨਾਲ ਇਹਦੇ ਤੇ ਹਮਲਾ ਕਰ ਦਿੱਤਾ। ਜਿਹੜਾ ਰੂਮਮੇਟ ਦੇਖਦਾ ਸੀ ਉਹਨੇ ਵੀ ਮੀਡੀਆ ਦੇ ਵਿੱਚ ਇਹ ਸਾਰੀ ਗੱਲ ਦੱਸੀ। ਕਿਹੋ ਜਿਹਾ ਪਿਆਰ ਆ ਇਹ, ਚਾਰਾਂ ਦਿਨਾਂ ਦਾ ਪਿਆਰ। ਮਹਿਜ਼ ਛੇ ਮਹੀਨੇ ਪਹਿਲਾਂ ਇਹਨਾਂ ਦੀ ਇੰਸਟਾਗ੍ਰਾਮ ਤੇ ਗੱਲ ਹੋਈ ਆ ਤੇ ਫੇਰ ਇੱਥੋਂ ਤੱਕ ਵੀ ਮਾਮਲਾ ਪਹੁੰਚ ਗਿਆ ਕਿ ਕੁੜੀ ਨੇ ਮੁੰਡੇ ਦਾ ਕਤਲ ਵੀ ਕਰ ਦਿੱਤਾ। ਕਿਹੋ ਜਿਹਾ ਪਿਆਰ ਆ ਇਹ? ਕੀ ਇਹਨੂੰ ਪਿਆਰ ਕਿਹਾ ਜਾ ਸਕਦਾ? ਕੀ ਪਿਆਰ ਵਿੱਚ ਕੋਈ ਵਿਅਕਤੀ ਕਿਸੇ ਦੀ ਜਾਨ ਲੈ ਸਕਦਾ? ਕਦੇ ਵੀ ਨਹੀਂ। ਪਿਆਰ ਬਹੁਤ, ਇਨਸਾਨ ਬਹੁਤ ਸੈਂਸਿਟਿਵ ਹੁੰਦਾ, ਜਿਹੜਾ ਕਿਸੇ ਨੂੰ ਪਿਆਰ ਕਰਦਾ ਉਹ ਕਦੇ ਕਿਸੇ ਦਾ ਕਤਲ ਕਰ ਹੀ ਨਹੀਂ ਸਕਦਾ। ਪਰ ਕੀ ਕਿਹਾ ਜਾਵੇ ਇਹੋ ਜਿਹੇ ਮੁੰਡੇ ਕੁੜੀਆਂ ਨੂੰ, ਇਹੋ ਜਿਹੇ ਸਨਕੀ ਦਿਮਾਗਾਂ ਨੂੰ, ਜਿਹੜੇ ਕਿਸੇ ਦਾ ਕਤਲ ਕਰਨ ਤੱਕ ਚਲੇ ਜਾਂਦੇ ਆ। ਅੱਜ ਜੇ ਇਹ ਹਾਲ ਆ ਇਹਨਾਂ ਦਾ, ਪਹਿਲਾਂ ਹੀ ਛੇ ਮਹੀਨੇ ਵਿੱਚ ਇਹ ਹਾਲ ਹੋ ਗਿਆ, ਸੋਚੋ ਕਿ ਜੇ ਇਹ ਮੁੰਡਾ ਕੁੜੀ ਦੋਨੇ ਇਕੱਠੇ ਰਹਿੰਦੇ ਤਾਂ ਫੇਰ ਕੀ ਹੋਣਾ ਸੀ। ਹੁਣ ਵੀ ਮੁੰਡੇ ਦੀ ਜ਼ਿੰਦਗੀ ਤਾਂ ਗਈ, ਖਤਮ ਹੋ ਗਈ, ਮਾਪਿਆਂ ਦਾ ਪੁੱਤ ਮਰ ਗਿਆ ਤੇ ਕੁੜੀ ਨੇ ਆਪਦੀ ਜ਼ਿੰਦਗੀ ਆਪਦੇ ਹੱਥੀਂ ਤਬਾਹ ਕਰ ਲਈ, ਜੇਲ੍ਹ ਕੱਟੂਗੀ, ਕਲੰਕ ਆਪਦੇ ਮੱਥੇ ਲਵਾ ਲਿਆ ਉਹਨੇ ਛੋਟੀ ਉਮਰੇ ਹੀ। ਦੱਸੋ ਕੀ ਕਿਹੋ ਜਿਹੇ ਦਿਮਾਗ ਆ। ਇਹ ਪੱਚੀਆਂ ਸਾਲਾਂ ਦਾ ਮੁੰਡਾ ਸੀ ਤੇ ਬਾਈਆਂ ਸਾਲਾਂ ਦੀ ਉਹ ਕੁੜੀ ਦੱਸੀ ਜਾ ਰਹੀ ਆ। ਰੋਸ਼ਨੀ ਸੂਰਿਆਵੰਸ਼ੀ ਕੁੜੀ ਦਾ ਨਾਂ, ਕਾਂਤਾ ਪ੍ਰਸਾਦ ਮੁੰਡੇ ਦਾ ਨਾਂ ਦੱਸਿਆ ਜਾ ਰਿਹਾ। ਛੱਤੀਸਗੜ੍ਹ ਦੇ ਬਿਲਾਸਪੁਰ ਦੇ ਰਹਿਣ ਵਾਲੇ ਆ ਇਹ ਦੋਨੇ। ਤੇ ਕਿੱਡਾ ਕਾਂਡ ਕੀਤਾ ਇਹਨਾਂ ਨੇ ਛੋਟੀ ਉਮਰੇ ਹੀ। ਕੀ ਮਾਹੌਲ ਬਣਦਾ ਜਾ ਰਿਹਾ ਦੱਸੋ? ਕੀ ਇਹੋ ਜਿਹੇ ਪਿਆਰਾਂ ਤੋਂ ਲੈਣਾ? ਕੀ ਇਹਨਾਂ ਨੂੰ ਪਿਆਰ ਕਿਹਾ ਜਾ ਸਕਦਾ ਇਹੋ ਜਿਹੇ ਮਾਮਲਿਆਂ ਨੂੰ?